ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ ਤੇ ਬਹੁਤ ਆਸਾਨੀ ਨਾਲ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਲਓਗੇ। ਤੇ ਇਸ ਨੂੰ ਆਪਣੇ ਕਿਸੇ ਵੀ ਪ੍ਰੋਜੈਕਟ ਤੇ, ਕੋਟੀਆਂ ਤੇ, ਸਵੈਟਰ ਤੇ, ਜੈਂਟਸ ਸਵੈਟਰ ਤੇ, ਕੈਪ ਤੇ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ ਤੇ, ਕੋਟੀਆਂ ਤੇ, ਸਵੈਟਰ ਤੇ, ਬਲਾਊਜ਼, ਸਕੀਵੀ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਪਾਓਗੇ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਤੇ ਬਣਾਈ ਵਿੱਚ ਵੀ ਜਿਹੜਾ ਬਹੁਤ ਹੀ ਜ਼ਿਆਦਾ ਆਸਾਨ ਹੈ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਬਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਸਿਰਫ 8 ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤਾਂ ਆਪਣਾ ਜਿਹੜਾ ਡਿਜ਼ਾਈਨ ਇਸ ਤਰ੍ਹਾਂ ਬਣਦਾ ਜਾਂਦਾ, ਠੀਕ ਹੈ। ਇੱਥੇ ਮੈਂ 8 ਸਲਾਈਆਂ ਜਿਹੜੀਆਂ ਰਿਪੀਟ ਕੀਤੀਆਂ, 8 ਸਲਾਈਆਂ ਆਪਣੀਆਂ ਹੀ ਨੇ। ਇਹੀ 8 ਸਲਾਈਆਂ ਆਪਾਂ ਉੱਪਰ ਬਾਰ-ਬਾਰ ਰਿਪੀਟ ਕਰਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਆਪਣਾ ਤੇ ਉਲਟੇ ਪਾਸੇ ਤੋਂ ਜਿਹੜਾ ਇਸ ਤਰ੍ਹਾਂ ਦਿਖਾਈ ਦਿੰਦਾ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ ਤਾਂ ਆਪਾਂ 4 ਦੇ ਮਲਟੀਪਲ 2 ਕੁੰਡੇ ਆਪਾਂ ਵਾਧੂ ਲੈ ਲੈਣੇ, ਜਿਵੇਂ 4 4 4 ਤੇ ਲਾਸਟ ਤੇ 2 ਕੁੰਡੇ ਐਕਸਟਰਾ ਰੱਖ ਲਾਂਗੇ ਆਪਾਂ ਇਸ ਤਰ੍ਹਾਂ, ਤਾਂ ਆਪਣਾ ਜਿਹੜਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ, ਮਤਲਬ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਸਿੱਧੇ ਪਾਸੇ ਤੋਂ ਸ਼ੁਰੂ ਹੁੰਦਾ ਹੈ। ਤੁਸੀਂ ਕੋਈ ਵੀ ਬਾਰਡਰ ਬਣਾਇਆ ਤਾਂ ਆਪਣੇ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਇਸ ਤਰ੍ਹਾਂ ਕਰਾਂਗੇ। ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਡਿਜ਼ਾਈਨ ਦੀ ਇੱਕ ਕੁੰਡਾ ਉਤਾਰ ਲੈਣਾ, ਉਤਾਰੋ ਚਾਹੇ ਬੁਣੋ ਆਪਣੀ ਮਰਜ਼ੀ ਹੈ, ਕੰਨੀ ਵਾਲਾ ਕੁੰਡਾ, ਠੀਕ ਹੈ। ਥ੍ਰੈਡ ਕਰਨਾ ਅੱਗੇ, ਫਿਰ ਆਪਾਂ ਇੱਕ ਕੁੰਡਾ ਬਣਾ ਲੈਣਾ ਉਲਟਾ ਇਸ ਤਰ੍ਹਾਂ, ਥ੍ਰੈਡ ਕਰਾਂਗੇ ਹੁਣ ਪਿੱਛੇ। ਅੱਗੇ ਆਪਣਾ ਡਿਜ਼ਾਈਨ ਸ਼ੁਰੂ ਹੋ ਜਾਣਾ 4 ਕੁੰਡਿਆਂ ਵਾਲਾ। ਹੁਣ ਆਪਾਂ 2 ਕੁੰਡੇ ਛੱਡ ਕੇ ਇਹ ਇੱਕ ਕੁੰਡਾ ਇਸ ਤਰ੍ਹਾਂ ਬਣਾਵਾਂਗੇ, ਇਸ ਤਰ੍ਹਾਂ 2 ਕੁੰਡੇ ਛੱਡ ਕੇ ਜਿਹੜਾ 2 ਕੁੰਡਿਆਂ ਦੇ ਨਾਲ ਇਸ ਤਰ੍ਹਾਂ ਹੋਲ ਆ ਉਹਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਕੁੰਡਾ ਬਣਾਵਾਂਗੇ। ਕੁੰਡਾ ਆਪਾਂ ਲੂਜ ਰੱਖ ਲੈਣਾ ਇਸ ਤਰ੍ਹਾਂ, ਠੀਕ ਹੈ। ਫਿਰ ਇਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਛੱਡ ਦੇਣਾ ਇਸ ਤਰ੍ਹਾਂ। ਉਸ ਤੋਂ ਬਾਅਦ ਇਹ ਕੁੰਡਾ ਜਿਹੜਾ ਆਪਣਾ ਸਿਲਾਈ ਉੱਪਰ ਹੈ ਜਿਹੜੇ ਇਹਨੂੰ ਆਪਾਂ ਸਲਿੱਪ ਕਰ ਲੈਣਾ ਇਸ ਤਰ੍ਹਾਂ। ਜਿਹੜਾ ਆਪਾਂ ਕੁੰਡਾ ਕੱਢਿਆ ਸੀ ਤੇ ਛੱਡਿਆ ਸੀ ਇਹਨੂੰ ਆਪਾਂ ਸਿਲਾਈ ਉੱਪਰ ਲੈ ਲੈਣਾ ਇਸ ਤਰ੍ਹਾਂ।
ਇਸ ਤਰ੍ਹਾਂ, ਠੀਕ ਹੈ। ਹੁਣ ਜਿਹੜਾ ਸਲਿੱਪ ਕੀਤਾ ਕੁੰਡਾ, ਇਹਨੂੰ ਵੀ ਆਪਾਂ ਸਿਲਾਈ ਉੱਪਰ ਲੈ ਲੈਣਾ ਇਸ ਤਰ੍ਹਾਂ ਤੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਸਿੱਧਾ ਬੁਣ ਦੇਣਾ ਇਹਨੂੰ ਆਪਾਂ। ਫਿਰ ਇਹ ਦੋ ਕੁੰਡਿਆਂ ਦਾ ਇੱਕ ਤਾਂ ਆਪਾਂ ਜਿਹੜਾ ਕੁੰਡਾ ਬਣਾਇਆ ਤੇ ਇੱਕ ਆਪਣਾ ਇਹ, ਦੋ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਤਾਂ ਜਿਹੜੇ ਆਪਣੇ ਤਿੰਨ ਕੁੰਡੇ ਬਣੇ ਸੀ, ਉਸੇ ਤਰ੍ਹਾਂ ਦੋ ਦੇ ਦੋ ਕੁੰਡੇ ਰਹਿ ਗਏ, ਠੀਕ ਹੈ। ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਉਲਟੇ, ਚਾਰ ਕੁੰਡੇ ਹੋ ਗਏ ਆਪਣੇ। ਇਹੀ ਚਾਰ ਕੁੰਡੇ ਆਪਾਂ ਬਾਰ-ਬਾਰ ਇਹ ਸਿਲਾਈ ਤੇ ਰਿਪੀਟ ਕਰਦੇ ਜਾਵਾਂਗੇ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਕੁੰਡਾ ਆਪਾਂ ਲੂਜ ਰੱਖ ਲੈਣਾ ਥੋੜਾ ਜਿਹਾ ਇਸ ਤਰ੍ਹਾਂ, ਜ਼ਿਆਦਾ ਲੂਜ ਵੀ ਨਹੀਂ ਰੱਖਣਾ, ਥੋੜਾ ਜਿਹਾ ਲੂਜ ਰੱਖ ਲਾਂਗੇ ਇਸ ਤਰ੍ਹਾਂ। ਫਿਰ ਇਹ ਕੁੰਡਾ ਜਿਹੜਾ ਆਪਣਾ, ਇਹ ਕਰ ਲਾਂਗੇ ਸਲਿੱਪ। ਇਹ ਕੁੰਡੇ ਨੂੰ ਆਪਾਂ ਇਹ ਸਿਲਾਈ ਤੇ ਲੈ ਆਵਾਂਗੇ ਇਸ ਤਰ੍ਹਾਂ। ਸਲਿੱਪ ਕੀਤਾ ਕੁੰਡਾ ਵੀ ਆਪਾਂ ਇਸ ਸਿਲਾਈ ਤੇ ਲੈ ਜਾਵਾਂਗੇ ਇਸ ਤਰ੍ਹਾਂ ਤੇ ਪਿਛਲੀ ਸਾਈਡ ਤੋਂ ਸਿੱਧਾ ਬਣਾ ਦਿਆਂਗੇ ਇਸ ਤਰ੍ਹਾਂ। ਫਿਰ ਇਹ ਦੋ ਕੁੰਡੇ ਦੋ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ ਪਿਛਲੀ ਸਾਈਡ ਤੋਂ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਚਾਰ ਕੁੰਡੇ ਹੋ ਗਏ ਆਪਣੇ। ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ ਆਪਾਂ ਇਸ ਤਰ੍ਹਾਂ। ਕੁੰਡਾ ਇਸ ਤਰ੍ਹਾਂ ਲੂਜ ਬਣਾ ਲਾਂਗੇ, ਠੀਕ ਹੈ। ਫਿਰ ਇਹ ਕੁੰਡਾ ਆਪਾਂ ਸਲਿੱਪ ਕਰ ਲਾਂਗੇ ਤੇ ਇਹ ਕੁੰਡਾ ਆਪਾਂ ਇਹ ਸਿਲਾਈ ਤੇ ਕਰ ਲਾਂਗੇ। ਫਿਰ ਇਹ ਕੁੰਡਾ ਆਪਾਂ ਇਹ ਸਿਲਾਈ ਤੇ ਕਰ ਲਾਂਗੇ। ਜਿਹੜਾ ਆਪਣਾ ਬਣਾਇਆ ਕੁੰਡਾ, ਉਹ ਵਿਚਾਲੇ ਆ ਜਾਂਦਾ ਇਸ ਤਰ੍ਹਾਂ। ਫਿਰ ਇਹ ਕੁੰਡਾ ਆਪਾਂ ਸਲਿੱਪ ਕੀਤਾ, ਪਿਛਲੀ ਸਾਈਡ ਤੋਂ ਇਸ ਤਰ੍ਹਾਂ ਸਿੱਧਾ ਬਣਾ ਦਿਆਂਗੇ। ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, 1, 2, ਚਾਰ ਕੁੰਡੇ ਹੋ ਗਏ। ਫੇਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਕੁੰਡਾ ਥੋੜਾ ਜਿਹਾ ਆਪਾਂ ਇਸ ਤਰ੍ਹਾਂ ਲੂਜ ਬਣਾਵਾਂਗੇ। ਫਿਰ ਇਹ ਕੁੰਡਾ ਆਪਾਂ ਸਲਿੱਪ ਕਰ ਲਾਂਗੇ, ਇਹ ਕੁੰਡਾ ਸਿਲਾਈ ਤੇ ਕਰ ਲਾਂਗੇ। ਫਿਰ ਇਹ ਕੁੰਡਾ ਵੀ ਇਹ ਸਿਲਾਈ ਤੇ ਕਰਕੇ ਪਿਛਲੀ ਸਾਈਡ ਤੋਂ ਸਿੱਧਾ ਬਣਾ ਦਿਆਂਗੇ ਤੇ ਇਹ ਦੋ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਬਣਾ ਦਿਆਂਗੇ। ਜਿਹੜੇ ਆਪਣੇ ਤਿੰਨ ਕੁੰਡੇ ਬਣਦੇ ਆ, ਉਸੇ ਤਰ੍ਹਾਂ ਦੋ ਦੇ ਦੋ ਕੁੰਡੇ ਰਹਿ ਜਾਂਦੇ ਆ ਇਸ ਤਰ੍ਹਾਂ। ਥ੍ਰੈਡ ਕੀਤਾ ਅੱਗੇ, ਦੋ ਕੁੰਡੇ ਉਲਟੇ, 1, 2। ਥ੍ਰੈਡ ਕੀਤਾ ਪਿੱਛੇ, ਫੇਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਕੁੰਡਾ ਬਣਾਵਾਂਗੇ ਆਪਾਂ ਲੂਜ, ਠੀਕ ਹੈ। ਫਿਰ ਇਸ ਤਰ੍ਹਾਂ ਛੱਡ ਲਾਂਗੇ ਇਸ ਤਰ੍ਹਾਂ। ਫਿਰ ਇਹ ਕੁੰਡਾ ਆਪਾਂ ਇਸ ਤਰ੍ਹਾਂ ਸਲਿੱਪ ਕਰ ਲਾਂਗੇ, ਇਹ ਕੁੰਡਾ ਇਸ ਤਰ੍ਹਾਂ ਸਿਲਾਈ ਤੇ ਕਰ ਲਾਂਗੇ। ਫਿਰ ਇਹ ਕੁੰਡਾ ਪਿਛਲੀ ਸਾਈਡ ਤੋਂ ਸਿੱਧਾ ਬੁਣਾਈ ਕਰ ਦਿਆਂਗੇ। ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ। ਦੋ ਕੁੰਡੇ ਆ ਜਾਣਗੇ ਆਪਣੀ ਉਲਟੇ, 1, 2। ਥ੍ਰੈਡ ਕੀਤਾ ਪਿੱਛੇ, ਫੇਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ ਲੂਜ, ਫਿਰ ਇਹਨੂੰ ਇਸ ਤਰ੍ਹਾਂ ਛੱਡ ਦਿਆਂਗੇ। ਇਹ ਕੁੰਡਾ ਸਲਿੱਪ ਕਰ ਲਾਂਗੇ, ਇਹ ਕੁੰਡਾ ਸਿਲਾਈ ਤੇ ਕਰ ਲਾਂਗੇ ਇਸ ਤਰ੍ਹਾਂ। ਫਿਰ ਸਲਿੱਪ ਕੀਤਾ ਕੁੰਡਾ ਉਸੇ ਤਰ੍ਹਾਂ ਪਿਛਲੀ ਸਾਈਡ ਤੋਂ ਬਣਾ ਦਿਆਂਗੇ ਇਸ ਤਰ੍ਹਾਂ। ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦਿਆਂਗੇ। ਲਾਸਟ ਤੇ ਫਿਰ ਉਸੇ ਤਰ੍ਹਾਂ ਜਿਵੇਂ ਆਪਾਂ ਸਟਾਰਟਿੰਗ ਤੇ ਕੀਤਾ ਸੀ, ਇੱਕ ਕੁੰਡਾ ਉਲਟਾ, ਸਿੱਧੀ ਸਿਲਾਈ ਹੈ, ਕੰਨੀ ਵਾਲਾ ਕੁੰਡਾ ਹੀ ਆਪਾਂ ਸਿੱਧਾ ਬਣਾ ਲਾਂਗੇ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਹੁਣ ਆਪਾਂ ਬਣਾਉਣੀ ਹੈ ਦੂਸਰੀ ਸਿਲਾਈ ਆਪਣੇ ਡਿਜ਼ਾਈਨ ਦੀ। ਦੂਸਰੀ ਸਿਲਾਈ ਆਪਾਂ ਇੱਕ ਕੁੰਡਾ ਇਸ ਤਰ੍ਹਾਂ ਉਤਾਰਾਂਗੇ। ਹੁਣ ਇਹ ਕੁੰਡਾ ਆਪਣਾ ਉਲਟਾ ਸੀ, ਇਧਰ ਉਲਟੀ ਸਿਲਾਈ 'ਚ ਆਪਾਂ ਇਹਨੂੰ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ। ਹੁਣ ਅੱਗੇ ਇਹ ਦੋ ਕੁੰਡੇ ਜਿਹੜੇ ਉਧਰ ਸਿੱਧੇ, ਇਹਨਾਂ ਨੂੰ ਆਪਾਂ ਦੋ ਉਲਟੇ ਬਣਾ ਲਾਂਗੇ। ਹੁਣ ਜਿਹੜੇ ਇਹ ਵਿੱਚ ਦੋ ਉਲਟੇ ਆ ਰਹੇ ਆ, ਇੱਧਰ ਆਪਾਂ ਸਿੱਧੇ ਬਣਾਵਾਂਗੇ। ਤਾਂ ਸਾਰੀ ਸਿਲਾਈ ਆਪਣੀ ਇਸੇ ਤਰ੍ਹਾਂ ਹੁਣ ਕੰਪਲੀਟ ਹੋਊਗੀ। ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਦੂਸਰੀ ਸਿਲਾਈ ਸਾਰੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ। ਲਾਸਟ ਤੇ ਫੇਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ ਸੀ ਆਪਣਾ, ਇਹਨੂੰ ਆਪਾਂ ਸਿੱਧਾ ਬਣਾਵਾਂਗੇ। ਕੰਨੀ ਵਾਲਾ ਕੁੰਡਾ ਉਲਟੀ ਸਿਲਾਈ ਉਲਟਾ ਬਣਾ ਲਾਂਗੇ, ਠੀਕ ਹੈ। ਦੋ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਤੀਸਰੀ ਸਿਲਾਈ ਬਣਾਉਣੀ ਹੈ ਡਿਜ਼ਾਈਨ ਦੀ। ਤੀਸਰੀ ਸਿਲਾਈ ਹੈ ਜਿਹੜੀ ਆਪਣੀ, ਇੱਕ ਕੁੰਡਾ ਆਪਾਂ ਉਤਾਰ ਲੈਣਾ ਇਸ ਤਰ੍ਹਾਂ। ਹੁਣ ਚਾਰ ਚਾਰ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਹੁਣ ਇਹ ਚਾਰ ਕੁੰਡਿਆਂ ਤੇ ਆਪਣੀ ਕੇਵਲ ਬਣਾਉਣੀ ਹੈ ਆਪਾਂ। ਪਹਿਲਾਂ ਇਹ ਦੋ ਕੁੰਡਿਆਂ ਦੀ, ਫਿਰ ਇਹ ਦੋ ਕੁੰਡਿਆਂ ਦੀ, ਠੀਕ ਹੈ। ਤਾਂ ਪਹਿਲਾਂ ਆਪਾਂ ਕੀ ਕਰਨਾ ਹੈ, ਮੈਂ ਦੋ ਤਰੀਕਿਆਂ ਨਾਲ ਤੁਹਾਨੂੰ ਬੁਣਾਈ ਕਰਨੀ ਦੱਸੂੰਗੀ ਤੀਸਰੀ ਸਿਲਾਈ 'ਚ। ਜਾਂ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਕਰ ਸਕਦੇ ਹਾਂ, ਦੋ ਕੁੰਡੇ ਇਸ ਤਰ੍ਹਾਂ ਸਿਲਾਈ ਤੋਂ ਉਤਾਰ ਕੇ ਇੱਧਰ ਸਿਲਾਈ ਤੇ ਕਰਕੇ ਫਿਰ ਪਹਿਲਾਂ ਆਪਾਂ ਇਹ ਕੁੰਡਾ ਇੱਧਰ ਲੈ ਆਉਣਾ, ਪਿਛਲਾ ਕੁੰਡਾ ਇਸ ਤਰ੍ਹਾਂ ਅੱਗੇ ਲੈ ਆਉਣਾ, ਠੀਕ ਹੈ। ਤੇ ਫਿਰ ਸਿੱਧੇ ਬਣਾ ਦੇਣੇ ਆ ਇਸ ਤਰ੍ਹਾਂ।
1, 2। ਹੁਣ ਇਹ ਦੋ ਕੁੰਡੇ ਇਹ ਆਪਾਂ ਪਿੱਛੇ ਲੈ ਕੇ ਜਾਣਾ, ਇਹ ਅੱਗੇ ਲੈ ਕੇ ਆਉਣਾ, ਠੀਕ ਹੈ। ਇਸ ਤਰ੍ਹਾਂ ਕਰਕੇ ਇਹ ਆਪਾਂ ਪਿੱਛੇ ਲੈ ਜਾਣਾ, ਇਹ ਕੁੰਡਾ ਆਪਾਂ ਅੱਗੇ ਲਈ ਆਉਣਾ ਇਸ ਤਰ੍ਹਾਂ, ਫਿਰ ਸਿੱਧੇ ਬਣਾ ਦੇਣੇ ਇਸ ਤਰ੍ਹਾਂ। ਚਾਰ ਕੁੰਡਿਆਂ ਦਾ ਡਿਜ਼ਾਈਨ ਹੈ, ਚਾਰ ਕੁੰਡੇ ਹੋ ਗਏ। ਫਿਰ ਅੱਗੇ ਉਸੇ ਤਰ੍ਹਾਂ, ਜਾਂ ਆਪਾਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ। ਪਹਿਲਾਂ ਆਪਾਂ ਪਿਛਲਾ ਕੁੰਡਾ ਬਣਾ ਲੈਣਾ, ਠੀਕ ਹੈ, ਇਸ ਤਰ੍ਹਾਂ। ਫਿਰ ਆਪਾਂ ਅਗਲਾ ਕੁੰਡਾ ਬਣਾ ਲੈਣਾ ਇਸ ਤਰ੍ਹਾਂ। ਫਿਰ ਜਿਹੜੇ ਇਹ ਦੋ ਕੁੰਡੇ ਹੈ, ਪਹਿਲਾਂ ਆਪਾਂ ਪਿਛਲਾ ਕੁੰਡਾ ਇਸ ਤਰ੍ਹਾਂ ਬਣਾ ਲੈਣਾ ਪਿਛਲੇ ਪਾਸੇ ਤੋਂ ਇਸ ਤਰ੍ਹਾਂ, ਫਿਰ ਆਪਾਂ ਅਗਲੇ ਪਾਸੇ ਤੋਂ ਇਸ ਤਰ੍ਹਾਂ ਅਗਲਾ ਕੁੰਡਾ ਬਣਾ ਲੈਣਾ। ਚਾਰ ਕੁੰਡੇ ਹੋ ਗਏ, ਠੀਕ ਹੈ। ਇਸੇ ਤਰ੍ਹਾਂ ਆਪਾਂ ਚਾਰ ਚਾਰ ਕੁੰਡਿਆਂ ਤੇ ਤੀਸਰੀ ਸਿਲਾਈ ਤੇ ਡਿਜ਼ਾਈਨ ਬਣਾਉਂਦੇ ਜਾਣਾ। ਫਿਰ ਉਸੇ ਤਰ੍ਹਾਂ ਪਹਿਲਾਂ ਆਪਾਂ ਪਿਛਲਾ ਕੁੰਡਾ ਬਣਾ ਲਾਂਗੇ ਇਸ ਤਰ੍ਹਾਂ, ਫਿਰ ਆਪਾਂ ਅਗਲਾ ਕੁੰਡਾ ਬਣਾ ਲਾਂਗੇ। ਫਿਰ ਜਿਹੜੇ ਅਗਲੇ ਦੋ ਕੁੰਡੇ, ਪਹਿਲਾਂ ਆਪਾਂ ਪਿਛਲਾ ਕੁੰਡਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਬਣਾ ਲਾਂਗੇ, ਫਿਰ ਆਪਾਂ ਅਗਲਾ ਕੁੰਡਾ ਬਣਾ ਲਾਂਗੇ। ਫਿਰ ਉਸੇ ਤਰ੍ਹਾਂ ਪਹਿਲਾਂ ਆਪਾਂ ਪਿਛਲਾ ਕੁੰਡਾ, ਫਿਰ ਇਹ ਚਾਰ ਕੁੰਡਿਆਂ ਤੇ ਕੇਬਲ ਹੋਊਗੀ, ਪਹਿਲਾਂ ਆਪਾਂ ਪਿਛਲਾ ਕੁੰਡਾ ਬਣਾ ਲਾਂਗੇ ਇਸ ਤਰ੍ਹਾਂ ਕਰਕੇ, ਫਿਰ ਆਪਾਂ ਅਗਲਾ ਕੁੰਡਾ ਬਣਾ ਲਾਂਗੇ। ਫਿਰ ਉਸੇ ਤਰ੍ਹਾਂ ਹੁਣ ਇਹ ਦੋ ਕੁੰਡੇ, ਪਹਿਲਾਂ ਆਪਾਂ ਪਿਛਲਾ ਕੁੰਡਾ ਬਣਾ ਲਾਂਗੇ ਇਸ ਤਰ੍ਹਾਂ। ਤੁਸੀਂ ਇਹਨਾਂ ਕੁੰਡਿਆਂ ਨੂੰ ਉਤਾਰ ਕੇ ਵੀ ਜਿਹੜਾ ਅੱਗੇ ਪਿੱਛੇ ਕਰ ਸਕਦੇ ਆ, ਤੁਹਾਡੀ ਆਪਣੀ ਮਰਜ਼ੀ ਹੈ, ਜਿਵੇਂ ਤੁਹਾਨੂੰ ਸੌਖਾ ਲੱਗੇ ਉਸੇ ਤਰ੍ਹਾਂ ਤੁਸੀਂ ਕੇਬਲ ਬਣਾ ਸਕਦੇ ਆ। ਫਿਰ ਉਸੇ ਤਰ੍ਹਾਂ ਪਹਿਲਾਂ ਆਪਾਂ ਇਹ ਪਿਛਲਾ ਕੁੰਡਾ ਜਿਹੜਾ ਇਹ ਬਣਾ ਲਾਂਗੇ, ਫਿਰ ਆਪਾਂ ਅਗਲਾ ਕੁੰਡਾ ਬਣਾ ਲਾਂਗੇ। ਫਿਰ ਉਸੇ ਤਰ੍ਹਾਂ ਪਹਿਲਾਂ ਆਪਾਂ ਪਿਛਲਾ ਕੁੰਡਾ ਪਿਛਲੀ ਸਾਈਡ ਤੋਂ ਬਣਾ ਲਾਂਗੇ ਇਸ ਤਰ੍ਹਾਂ, ਫਿਰ ਆਪਾਂ ਅਗਲਾ ਕੁੰਡਾ ਬਣਾ ਲਾਂਗੇ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਪਹਿਲਾਂ ਆਪਾਂ ਪਿਛਲਾ ਕੁੰਡਾ ਬਣਾ ਲੈਣਾ, ਚਾਰ ਕੁੰਡਿਆਂ ਦੀ ਕੇਬਲ ਫੇਰ ਆ ਗਈ ਆਪਣੀ, ਫਿਰ ਆਪਾਂ ਅਗਲਾ ਕੁੰਡਾ ਬਣਾ ਲਾਂਗੇ। ਫਿਰ ਉਸੇ ਤਰ੍ਹਾਂ ਪਿਛਲਾ ਕੁੰਡਾ ਪਿਛਲੀ ਸਾਈਡ ਤੋਂ ਬਣਾ ਲਾਂਗੇ ਇਸ ਤਰ੍ਹਾਂ। ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਤੀਸਰੀ ਸਿਲਾਈ ਆਪਣੇ ਡਿਜ਼ਾਈਨ ਦੀ। ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ, ਠੀਕ ਹੈ। ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਚੌਥੀ ਸਿਲਾਈ ਬਣਾਵਾਂਗੇ। ਚੌਥੀ ਸਿਲਾਈ ਆਪਾਂ ਸਾਰੇ ਕੁੰਡੇ, ਸਾਰੀ ਸਿਲਾਈ ਆਪਣੀ ਇਹ ਉਲਟੀ ਬਣਾ ਲੈਣੀ ਹੈ ਇਸ ਤਰ੍ਹਾਂ। ਸਾਰੀ ਸਿਲਾਈ ਉਲਟੀ ਬਣਾ ਲਾਂਗੇ ਆਪਾਂ ਇਸ ਤਰ੍ਹਾਂ।
ਮੈਂ ਇਹ ਡਿਜ਼ਾਈਨ ਹੈ ਜਿਹੜਾ ਤੁਹਾਨੂੰ 10 ਨੰਬਰ ਸਲਾਈਆਂ ਤੇ ਵਰਧਮਾਨ ਦੀ 3 ਪਲਾਈ ਪੱਛਮ ਤੇ ਬਣਾ ਕੇ ਦਿਖਾ ਰਹੀ ਹਾਂ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀ ਹੈ। ਇਸ ਤਰ੍ਹਾਂ ਚੌਥੀ ਸਿਲਾਈ ਆਪਣੀ ਸਾਰੀ ਉਲਟੀ ਹੋ ਗਈ ਇਸ ਤਰ੍ਹਾਂ। ਇਸ ਤਰ੍ਹਾਂ ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਹੁਣ ਚਾਰ ਸਲਾਈਆਂ ਉੱਪਰ ਡਿਜ਼ਾਈਨ ਦੀਆਂ ਹੋਰ ਬਣਨੀਆਂ। ਡਿਜ਼ਾਈਨ ਆਪਣਾ ਇਹੀ ਹੋਊਗਾ, ਬਸ ਡਿਜ਼ਾਈਨ ਦੀ ਆਪਣੀ ਦੀ ਜਿਹੜੀ ਜਗ੍ਹਾ ਉਹ ਚੇਂਜ ਹੋ ਜੂਗੀ। ਜਿਵੇਂ ਇੱਥੇ ਚਾਰ ਸਲਾਈਆਂ ਬਣਾ ਕੇ ਉੱਪਰ ਚਾਰ ਸਲਾਈਆਂ ਤੇ ਜਗ੍ਹਾ ਚੇਂਜ ਕੀਤੀ ਹੈ, ਹੁਣ ਇਹ ਚਾਰ ਸਲਾਈਆਂ ਬਣਾ ਕੇ ਉੱਪਰ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਾਂਗੇ। ਜਿਹੜਾ ਆਪਣਾ ਇਹ ਡਿਜ਼ਾਈਨ ਹੁਣ ਇੱਥੇ ਬਣੂ, ਇਹ ਇੱਥੇ ਬਣ ਜੂਗਾ, ਠੀਕ ਹੈ। ਪੰਜਵੀਂ ਸਿਲਾਈ ਡਿਜ਼ਾਈਨ ਦੀ, ਇੱਕ ਕੁੰਡਾ ਉਤਾਰਿਆ ਇਸ ਤਰ੍ਹਾਂ, ਇੱਕ ਬਣਾ ਲਾਂਗੇ ਸਿੱਧਾ। ਪੰਜਵੀਂ ਸਿਲਾਈ, ਇੱਕ ਕੁੰਡਾ ਉਤਾਰ ਕੇ ਇੱਕ ਸਿੱਧਾ ਬਣਾ ਲਿਆ। ਥ੍ਰੈਡ ਕਰਾਂਗੇ ਅੱਗੇ। ਹੁਣ ਆਪਾਂ ਦੋ ਕੁੰਡੇ ਪਹਿਲਾਂ ਉਲਟੇ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਫਿਰ ਅੱਗੇ ਡਿਜ਼ਾਈਨ ਆਪਣਾ ਉਸੇ ਤਰ੍ਹਾਂ ਹੀ ਸ਼ੁਰੂ ਹੋ ਜਾਣਾ। ਦੋ ਕੁੰਡੇ ਛੱਡ ਕੇ ਉਸੇ ਤਰ੍ਹਾਂ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਇਹ ਕੁੰਡਾ ਛੱਡ ਦੇਣਾ, ਉਸੇ ਤਰ੍ਹਾਂ ਇਹ ਕੁੰਡਾ ਆਪਾਂ ਸਲਿੱਪ ਕਰ ਲੈਣਾ ਤੇ ਇਹ ਕੁੰਡਾ ਆਪਾਂ ਇੱਧਰ ਸਿਲਾਈ ਤੇ ਕਰ ਲੈਣਾ। ਫਿਰ ਸਲਿੱਪ ਕੀਤਾ ਕੁੰਡਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਸਿੱਧਾ ਬਣਾ ਲੈਣਾ। ਇਹ ਦੋ ਕੁੰਡਿਆਂ ਦਾ ਪੈਕ ਕਰ ਦੇਣਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, 1 2, ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਕੁੰਡਾ ਬਣਾਵਾਂਗੇ ਇੱਕ, ਫਿਰ ਇਹ ਕੁੰਡਾ ਛੱਡ ਕੇ ਇਹ ਕੁੰਡਾ ਸਲਿੱਪ ਕਰਾਂਗੇ ਤੇ ਇਹ ਕੁੰਡਾ ਇੱਧਰ ਸਿਲਾਈ ਤੇ ਕਰਾਂਗੇ। ਫਿਰ ਸਲਿੱਪ ਕੀਤਾ ਕੁੰਡਾ ਇਸ ਤਰ੍ਹਾਂ ਸਿਲਾਈ ਤੇ ਚੜਾ ਕੇ ਪਿਛਲੀ ਸਾਈਡ ਤੋਂ ਸਿੱਧਾ ਬਣਾ ਦਿਆਂਗੇ। ਇਹ ਦੋ ਕੁੰਡਿਆਂ ਦਾ ਆਪਾਂ ਬਣਾ ਦਿਆਂਗੇ ਇਸ ਤਰ੍ਹਾਂ ਇੱਕ ਕੁੰਡਾ। ਫਿਰ ਅੱਗੇ ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ। ਫਿਰ ਇਹ ਕੁੰਡਾ ਛੱਡ ਕੇ ਇਹ ਕੁੰਡਾ ਸਲਿੱਪ ਕਰਾਂਗੇ ਤੇ ਇਹ ਕੁੰਡਾ ਆਪਾਂ ਸਿਲਾਈ ਤੇ ਕਰਕੇ ਫਿਰ ਇਸ ਤਰ੍ਹਾਂ ਸਲਿੱਪ ਕੀਤਾ ਕੁੰਡਾ ਸਿਲਾਈ ਤੇ ਕਰਕੇ ਪਿਛਲੀ ਸਾਈਡ ਤੋਂ ਬਣਾ ਦਿਆਂਗੇ ਤੇ ਇਹ ਕੁੰਡੇ ਆਪਾਂ ਅਗਲੀ ਸਾਈਡ ਤੋਂ ਇਸ ਤਰ੍ਹਾਂ ਬਣਾ ਦਿਆਂਗੇ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਫਿਰ ਉਸੇ ਤਰ੍ਹਾਂ। ਬਹੁਤ ਹੀ ਈਜ਼ੀ ਡਿਜ਼ਾਈਨ ਹੈ ਤੇ ਬਹੁਤ ਹੀ ਜਲਦੀ ਜਲਦੀ ਜਿਹੜਾ ਆਪਣਾ ਇਹ ਡਿਜ਼ਾਈਨ ਬਣ ਜਾਂਦਾ ਹੈ ਇਸ ਤਰ੍ਹਾਂ ਕਰਕੇ।
ਫਿਰ ਦੋ ਕੁੰਡੇ ਉਲਟੇ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ, ਫਿਰ ਇਹ ਕੁੰਡਾ ਸਲਿੱਪ ਕਰਾਂਗੇ, ਇਹ ਕੁੰਡਾ ਸਿਲਾਈ ਤੇ ਕਰਾਂਗੇ ਉਸੇ ਤਰ੍ਹਾਂ। ਇਸ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ, ਫਿਰ ਇਹ ਕੁੰਡਾ ਸਲਿੱਪ ਕਰਾਂਗੇ, ਇਹ ਕੁੰਡਾ ਸਿਲਾਈ ਤੇ ਕਰਾਂਗੇ ਤੇ ਇਹ ਕੁੰਡਾ ਇਸ ਤਰ੍ਹਾਂ ਕਰਕੇ ਸਿਲਾਈ ਤੇ ਪਿਛਲੀ ਸਾਈਡ ਤੋਂ ਸਿੱਧਾ ਬਣਾ ਦਿਆਂਗੇ। ਇਹ ਦੋ ਕੁੰਡਿਆਂ ਦਾ ਇੱਕ ਅਗਲੀ ਸਾਈਡ ਤੋਂ, ਠੀਕ ਹੈ। ਫਿਰ ਦੋ ਕੁੰਡੇ ਆਪਣੇ ਉਲਟੇ, ਇੱਕ ਕੁੰਡਾ ਸਿੱਧਾ, ਸਿੱਧੀ ਸਿਲਾਈ ਹੈ, ਇਹ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਪੰਜਵੀਂ ਸਿਲਾਈ ਆਪਣੀ ਕੰਪਲੀਟ ਹੋ ਗਈ। ਹੁਣ ਛੇਵੀਂ ਸਿਲਾਈ ਉਸੇ ਤਰ੍ਹਾਂ ਆਪਾਂ ਜਿਹੜੇ ਕੁੰਡੇ ਆਪਾਂ ਨੂੰ ਜਿਸ ਤਰ੍ਹਾਂ ਦੇ ਦਿਖਾਈ ਦਿੰਦੇ, ਜਿਹੜੇ ਇੱਧਰ ਉਲਟੇ ਇੱਧਰ ਸਿੱਧੇ, ਜਿਹੜੇ ਇੱਧਰ ਸਿੱਧੇ ਇੱਧਰ ਉਲਟੇ ਬਣਾਵਾਂਗੇ। ਕੰਨੀ ਵਾਲਾ ਕੁੰਡਾ ਉਤਾਰ ਕੇ ਇਹ ਕੁੰਡਾ ਉੱਧਰ ਸਿੱਧਾ, ਇੱਧਰ ਆਪਾਂ ਉਲਟਾ ਬਣਾਵਾਂਗੇ। ਫਿਰ ਆਪਾਂ ਦੋ ਕੁੰਡੇ ਜਿਹੜੇ ਉੱਧਰ ਉਲਟੇ ਇੱਧਰ ਸਿੱਧੇ ਬਣਾਵਾਂਗੇ ਇਸ ਤਰ੍ਹਾਂ। ਫਿਰ ਦੋ ਕੁੰਡੇ ਉਲਟੇ ਜਿਹੜੇ ਉੱਧਰ ਸਿੱਧੇ ਬਣਾਏ ਆ, ਫਿਰ ਦੋ ਕੁੰਡੇ ਸਿੱਧੇ। ਇਸੇ ਤਰ੍ਹਾਂ ਛੇਵੀਂ ਸਿਲਾਈ ਆਪਾਂ ਬਣਾ ਲੈਣੀ ਹੈ। ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਲਾਸਟ ਤੇ ਦੋ ਕੁੰਡੇ ਆਪਣੇ ਉਲਟੇ ਆ ਗਏ। ਸੱਤਵੀਂ ਸਿਲਾਈ ਆਪਣੇ ਡਿਜ਼ਾਈਨ ਦੀ। ਹੁਣ ਆਪਾਂ ਸੱਤਵੀਂ ਸਿਲਾਈ 'ਚ ਉਸੇ ਤਰ੍ਹਾਂ ਕੇਬਲ ਬਣਾਉਣੀ ਹੈ, ਜਿਵੇਂ ਆਪਾਂ ਤੀਸਰੀ ਸਿਲਾਈ 'ਚ ਬਣਾਈ ਸੀ। ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਆਪਣਾ ਸਿੱਧਾ ਆ ਗਿਆ, ਇੱਕ ਉਲਟਾ, ਠੀਕ ਹੈ। ਥ੍ਰੈਡ ਕੀਤਾ ਪਿੱਛੇ, ਚਾਰ ਚਾਰ ਕੁੰਡਿਆਂ ਦੀ ਕੇਬਲ ਉਸੇ ਤਰ੍ਹਾਂ। ਪਹਿਲਾਂ ਪਿਛਲਾ ਕੁੰਡਾ ਬਣਾਵਾਂਗੇ, ਫਿਰ ਅਗਲਾ ਇਸ ਤਰ੍ਹਾਂ।
ਚਾਰਾਂ ਚੋਂ ਪਹਿਲਾਂ ਆਪਾਂ ਦੋ ਦੀ ਕੇਵਲ ਬਣਾਉਣੀ ਹੈ ਇਸ ਤਰ੍ਹਾਂ। ਪਹਿਲਾਂ ਪਿਛਲਾ ਕੁੰਡਾ ਬਣਾਇਆ, ਫਿਰ ਆਪਾਂ ਇਸ ਤਰ੍ਹਾਂ ਅਗਲਾ ਕੁੰਡਾ ਬਣਾਇਆ, ਫਿਰ ਇਹ ਦੋ ਦੀ ਕੇਵਲ ਇਸ ਤਰ੍ਹਾਂ। ਪਿਛਲੀ ਸਾਈਡ ਤੋਂ ਆਪਾਂ ਸਿੱਧਾ ਬਣਾਇਆ, ਫਿਰ ਅਗਲਾ ਕੁੰਡਾ ਸਿੱਧਾ ਬਣਾਇਆ, ਚਾਰ ਕੁੰਡੇ ਹੋ ਗਏ। ਫਿਰ ਉਸੇ ਤਰ੍ਹਾਂ ਪਹਿਲਾਂ ਆਪਾਂ ਪਿਛਲਾ ਕੁੰਡਾ ਬਣਾਇਆ, ਕੁੰਡਾ ਇਸ ਤਰ੍ਹਾਂ ਆਪਾਂ ਲੂਜ ਕਰ ਲੈਣਾ। ਪਹਿਲਾਂ ਪਿਛਲਾ ਕੁੰਡਾ, ਫਿਰ ਜਿਹੜਾ ਅਗਲਾ ਕੁੰਡਾ ਬਣਾਇਆ, ਠੀਕ ਹੈ। ਫਿਰ ਉਸੇ ਤਰ੍ਹਾਂ ਪਹਿਲਾਂ ਇਹ ਪਿਛਲਾ ਕੁੰਡਾ ਬਣਾ ਲਾਂਗੇ ਪਿਛਲੀ ਸਾਈਡ ਤੋਂ, ਫਿਰ ਆਪਾਂ ਅਗਲਾ ਕੁੰਡਾ ਬਣਾ ਲਾਂਗੇ। ਜਿਵੇਂ ਆਪਾਂ ਤੀਸਰੀ ਸਿਲਾਈ ਬਣਾਈ ਸੀ ਉਸੇ ਤਰ੍ਹਾਂ ਕੇਵਲ ਬਣਾਉਣੀ ਹੈ ਆਪਾਂ। ਫਿਰ ਉਸੇ ਤਰ੍ਹਾਂ ਪਹਿਲਾਂ ਆਪਾਂ ਇਹ ਕੁੰਡਾ ਬਣਾ ਲਾਂਗੇ ਪਿਛਲਾ, ਫਿਰ ਆਪਾਂ ਅਗਲਾ। ਫਿਰ ਇਹ ਦੋ ਕੁੰਡਿਆਂ ਵਿੱਚੋਂ ਆਪਾਂ ਉਸੇ ਤਰ੍ਹਾਂ ਪਿਛਲੀ ਸਾਈਡ ਤੋਂ ਪਿਛਲਾ ਕੁੰਡਾ ਬਣਾ ਲਾਂਗੇ, ਫਿਰ ਆਪਾਂ ਅਗਲਾ ਬਣਾ ਲਾਂਗੇ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਚਾਰ ਕੁੰਡਿਆਂ ਵਿੱਚੋਂ ਪਹਿਲਾਂ ਦੋ ਕੁੰਡਿਆਂ ਦੀ ਪਹਿਲਾਂ ਆਪਾਂ ਇਹ ਪਿਛਲੀ ਸਾਈਡ ਪਿਛਲਾ ਕੁੰਡਾ ਬਣਾਵਾਂਗੇ, ਫਿਰ ਆਪਾਂ ਅਗਲਾ ਕੁੰਡਾ ਬਣਾਵਾਂਗੇ। ਫਿਰ ਆਪਾਂ ਇਹ ਦੋ ਕੁੰਡਿਆਂ ਵਿੱਚੋਂ ਪਹਿਲਾਂ ਇਹ ਕੁੰਡਾ ਬਣਾਵਾਂਗੇ ਪਿਛਲਾ ਪਿਛਲੇ ਪਾਸੇ ਤੋਂ, ਫਿਰ ਅਗਲਾ। ਫਿਰ ਉਸੇ ਤਰ੍ਹਾਂ ਇਹਨਾਂ ਚਾਰ ਕੁੰਡਿਆਂ ਵਿੱਚੋਂ ਪਹਿਲਾਂ ਆਪਾਂ ਦੋ ਦੀ ਕੇਵਲ ਬਣਾਵਾਂਗੇ ਉਸੇ ਤਰ੍ਹਾਂ। ਪਹਿਲਾਂ ਆਪਾਂ ਪਿਛਲਾ ਕੁੰਡਾ ਬਣਾਵਾਂਗੇ ਅਗਲੀ ਸਾਈਡ ਤੋਂ ਇਸ ਤਰ੍ਹਾਂ, ਫਿਰ ਆਪਾਂ ਅਗਲਾ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਫਿਰ ਆਪਾਂ ਉਸੇ ਤਰ੍ਹਾਂ ਪਹਿਲਾਂ ਪਿਛਲਾ ਕੁੰਡਾ ਬਣਾਵਾਂਗੇ ਪਿਛਲੀ ਸਾਈਡ ਤੋਂ, ਫਿਰ ਆਪਾਂ ਅਗਲਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਆ ਗਏ ਲਾਸਟ ਤੇ। ਲਾਸਟ ਤੇ ਉਸੇ ਤਰ੍ਹਾਂ ਜਿਵੇਂ ਆਪਾਂ ਉਤਾਰ ਕੇ ਕੁੰਡਾ ਇੱਕ ਸਿੱਧਾ ਇੱਕ ਉਲਟਾ ਬਣਾਇਆ ਸੀ, ਤਾਂ ਇੱਕ ਕੁੰਡਾ ਆਪਣਾ ਉਸ ਤੇ ਉਸੇ ਤਰ੍ਹਾਂ ਉਲਟਾ ਆ ਜਾਊਗਾ, ਇੱਕ ਸਿੱਧਾ, ਸਿੱਧੀ ਸਿਲਾਈ ਆਪਾਂ ਕੰਨੀ ਵਾਲਾ ਕੁੰਡਾ ਵੀ ਸਿੱਧਾ ਬਣਾ ਲਾਂਗੇ। ਸੱਤਵੀਂ ਸਿਲਾਈ ਕੰਪਲੀਟ ਹੋ ਗਈ। ਅੱਠਵੀਂ ਤੇ ਲਾਸਟ ਸਿਲਾਈ ਆਪਾਂ ਚੌਥੀ ਸਿਲਾਈ ਦੀ ਤਰ੍ਹਾਂ ਸਾਰੀ ਉਲਟੀ ਬਣਾ ਲਾਂਗੇ ਇਸ ਤਰ੍ਹਾਂ। ਇਹੀ 8 ਸਿਲਾਈਆਂ ਦਾ ਆਪਣਾ ਡਿਜ਼ਾਈਨ ਹੈ।
ਡਿਜ਼ਾਈਨ ਤਾਂ ਆਪਣਾ ਚਾਰ ਸਲਾਈਆਂ ਦਾ ਹੀ ਹੈ। ਚਾਰ ਸਲਾਈਆਂ ਬਣਾ ਕੇ ਉਸ ਤੋਂ ਬਾਅਦ ਚਾਰ ਸਲਾਈਆਂ ਉਹੀ ਬਣਾਉਣੀਆਂ ਆਪਾਂ, ਪਰ ਜਿਹੜੀ ਜਗ੍ਹਾ ਡਿਜ਼ਾਈਨ ਦੀ ਉਹ ਚੇਂਜ ਕਰ ਦੇਣੀ ਆ ਆਪਾਂ, ਤਾਂ ਆਪਣੀਆਂ ਇਹ 8 ਸਲਾਈਆਂ ਬਣ ਜਾਂਦੀਆਂ। 8 ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇੱਕ ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਆ ਬਣਦਾ ਜਾਂਦਾ। ਲਓ ਜੀ, ਅੱਠਵੀਂ ਸਿਲਾਈ ਆਪਣੀ ਕੰਪਲੀਟ ਹੋ ਗਈ ਡਿਜ਼ਾਈਨ ਦੀ। ਤਾਂ ਇਸ ਤਰ੍ਹਾਂ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਇਆ। ਤੇ ਤੁਸੀਂ ਵੀ ਇਸ ਡਿਜ਼ਾਈਨ ਨੂੰ ਜ਼ਰੂਰ ਬਣਾ ਕੇ ਦੇਖਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹੁਣ ਜਦੋਂ ਆਪਾਂ ਦੁਬਾਰਾ ਡਿਜ਼ਾਈਨ ਦੀ ਪਹਿਲੀ ਸਿਲਾਈ ਬਣਾਉਣੀ ਹੈ, ਉਸੇ ਤਰ੍ਹਾਂ ਬਣਾਉਣੀ ਹੈ ਆਪਾਂ। ਇੱਕ ਕੁੰਡਾ ਉਤਾਰ ਕੇ ਇੱਕ ਉਲਟਾ ਆ ਜਾਊਗਾ ਆਪਣਾ, ਫਿਰ ਦੋ ਕੁੰਡੇ ਛੱਡ ਕੇ ਉਸੇ ਤਰ੍ਹਾਂ ਕੁੰਡਾ ਬਣਾਉਣਾ, ਠੀਕ ਹੈ। ਪਹਿਲੀ ਸਿਲਾਈ ਤੋਂ ਆਪਾਂ ਦੁਬਾਰਾ ਜਿਹੜਾ ਡਿਜ਼ਾਈਨ ਇਸ ਤਰ੍ਹਾਂ ਜਿਵੇਂ ਆਪਾਂ ਇੱਥੇ ਪਹਿਲੀ ਸਿਲਾਈ ਸ਼ੁਰੂ ਕੀਤੀ ਸੀ, ਉਸੇ ਤਰ੍ਹਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰ ਲੈਣਾ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।